ਕਹਿ ਰਹੇ ਹਨ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਤਾਂ ਨਵਾਬ ਨੇ ਗੁਰੂ ਸਾਹਿਬ ਜੀ ਨੂੰ ਸੱਦ ਕੇ ਆਖਿਆ ਕਿ ਜੇਕਰ ਤੁਹਾਡੀ ਨਜ਼ਰ ਵਿੱਚ ਹਿੰਦੂ ਮੁਸਲਮਾਨ ਇੱਕ ਬਰਾਬਰ ਹਨ ਤਾਂ ਅੱਜ ਜੁੰਮੇ ਦਾ ਦਿਨ ਹੈ, ਤੁਸੀਂ ਮੇਰੇ ਨਾਲ ਮਸੀਤ ਵਿੱਚ ਚੱਲ ਕੇ ਨਮਾਜ਼ ਪੜ੍ਹੋ। ਗੁਰੂ ਸਾਹਿਬ ਜੀ ਸਤ ਬਚਨ ਆਖ ਕੇ ਨਵਾਬ ਨਾਲ ਮਸਜਿਦ ਵਿੱਚ ਚਲੇ ਗਏ। ਨਵਾਬ ਤੇ ਕਾਜ਼ੀ ਅਤੇ ਹੋਰ ਸਾਰੇ ਲੋਕ ਨਮਾਜ਼ ਪੜ੍ਹਦੇ ਰਹੇ, ਪਰ ਗੁਰੂ ਸਾਹਿਬ ਜੀ ਚੁੱਪਚਾਪ ਖਲੋਤੇ ਰਹੇ। ਜਦ ਨਮਾਜ਼ ਉਪਰੰਤ ਆਪ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ, ਤਾਂ ਆਪ ਜੀ ਨੇ ਦੱਸਿਆ ਕਿ ਨਵਾਬ ਸਾਹਿਬ ਦਾ ਮਨ ਤਾਂ ਕਾਬਲ ਵਿੱਚ ਘੋੜੇ ਖਰੀਦ ਰਿਹਾ ਸੀ ਅਤੇ ਕਾਜ਼ੀ ਸਾਹਿਬ ਇਹ ਸੋਚ ਰਹੇ ਸਨ ਕਿ ਉਹਨਾਂ ਦੀ ਨਵੀਂ ਸੂਈ ਘੋੜੀ ਦਾ ਵਛੇਰਾ ਘਰ ਦੀ ਖੂਹੀ ਵਿੱਚ ਨਾ ਡਿੱਗ ਪਵੇ, ਛੇਤੀ ਘਰ ਜਾਵਾਂ, ਅਸੀਂ ਨਮਾਜ਼ ਕਿਸ ਨਾਲ ਪੜ੍ਹਦੇ। ਸਰੀਰ ਕਰਕੇ ਤੁਸੀਂ ਵੀ ਮਸੀਤ ਵਿੱਚ ਹਾਜ਼ਰ ਸੀ ਤੇ ਅਸੀਂ ਵੀ ਹਾਜ਼ਰ ਸੀ, ਪਰ ਮਨ ਤੁਹਾਡਾ ਆਪਣੇ ਨਿੱਜੀ ਕੰਮਾਂ ਵਿੱਚ ਲੱਗਾ ਹੋਇਆ ਸੀ ਅਤੇ ਸਾਡਾ ਮਨ ਤੁਹਾਡੇ ਮਨ ਦੀ ਦੇਖਭਾਲ ਕਰ ਰਿਹਾ ਸੀ। ਆਪ ਜੀ ਦੇ ਇਹ ਬਚਨ ਸੁਣ ਕੇ ਕਾਜ਼ੀ ਅਤੇ ਨਵਾਬ ਦੋਹਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਕੀਤੀ ਅਤੇ ਆਪਣੀ ਭੁੱਲ ਦੀ ਖਿਮਾ ਮੰਗੀ।